ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਆਪਣੇ ਚੈਨਲ Lovepreet sukhanad dairy farm ਤੇ। ਅੱਜ ਦੀ ਵੀਡੀਓ ਆਪਾਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ, ਬਾਜਾਖਾਨਾ ਬਰਗਾੜੀ ਆ। ਤੇ ਅੱਜ ਦੀ ਵੀਡੀਓ ਆਪਾਂ ਆਪਣੇ ਘਰੇ ਆਪਣੀ ਵਹਿੜ ਦੀ ਲੈ ਕੇ ਆਏ ਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ ਦੋਸਤੋ ਸੂਈ ਸਵਾਈ ਵਹਿੜ। ਅੱਜ ਦੂਜਾ ਦਿਨ ਇਹਨੂੰ ਸੂਈ ਨੂੰ ਆ। ਤੇ ਪਹਿਲਾਂ ਸਾਰੇ ਭਰਾਵਾਂ ਨੂੰ ਤੇ ਭੈਣਾਂ ਨੂੰ ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰੋ ਤਾਂ ਕਿ ਜੋ ਆਪਣੀ ਨਵੀਂ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ, ਹਨਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ। ਤੇ ਅੱਜ ਜਿਹੜੀ ਆਪਾਂ ਵਹਿੜ ਲੈ ਕੇ ਆਏ ਆ ਦੋਸਤੋ, ਦੂਜਾ ਸੂਆ ਤੇ ਕੱਲ ਸੂਈ ਆ, ਕੱਲ ਸਵੇਰੇ ਸੂਈ ਆ। ਮਗਰ ਬੱਚਾ ਇਹਨੇ ਬੱਚਾ ਦੇਤਾ ਬਈ। ਤੇ ਆਈ ਨਹੀਂ ਬਈ ਨਾੜੂਆ ਨਾਲ ਆ। ਕਈ ਵਾਰੀ ਅਗਲਾ ਕਹਿੰਦਾ ਬਈ ਉਹੀ ਨਾ ਕਹਿਤਾ ਹੋਵੇ, ਦੇਖ ਲਓ, ਆਹ ਵੇਖ ਲਓ ਬਈ ਬੱਚੇ ਨਾੜੂਆ ਨਾਲ ਆ ਬਈ। ਟੀਕਾ ਬਹੁਤ ਚੰਗਾ ਭਰਾਇਆ ਸੀਗਾ ਤੇ ਦੇ ਗਈ ਬੱਚਾ ਕਰਮਾਂ ਵਾਲੀ। ਤੇ ਆਪ ਵੀ ਵਹਿੜ ਖੁਦ ਵੀ ਬਹੁਤ ਚੰਗੀ ਬਰੀਡ ਦੀ ਆ। ਦੇਖੋ ਦੋਸਤੋ, ਕਰੋ ਬਰੀਡ ਬਰੂਡ ਚੈੱਕ ਬੱਚੀ ਦੀ, ਮੂੰਹ ਮਾਂ ਦੂਜਾ ਸੂਆ ਵਹਿੜ ਬਈ। ਤੇ ਅੱਜ ਦੇ ਟਾਈਮ ਤੇ ਜਿਹੜਾ ਇਹਦੇ ਕੋਲੇ ਬੋਲਾ ਹੈਗਾ ਬਈ 15 ਲੀਟਰ ਬੋਲਾ ਇਹਦੇ ਥੱਲੇ। ਕਹਿਣ ਦੀ ਗੱਲ ਨਹੀਂ ਬਈ, ਜਿਹੜਾ ਚਵਾਉਣ ਵਾਲਾ ਬੋਲਾ ਉਹ ਦੱਸਿਆ। ਕਹਿਣ ਨੂੰ ਭਾਵੇਂ ਆਪਾਂ 18 ਕਿਲੋ ਕਹਿ ਦਿੰਦੇ ਆ, ਉਹ ਗੱਲਾਂ 'ਚ ਕੋਈ ਦਮ ਨਹੀਂ ਨਿਬੜਦਾ। ਤੇ ਬਈ ਅੱਜ ਆਪਾਂ ਇਹ ਹੁਣੀ ਲੈ ਕੇ ਆਏ ਆ। ਉੱਥੇ ਵੀ ਵਹਿੜ ਦਾ ਬਈ 2-2.5 ਲੀਟਰ ਬੋਲਾ ਚੋ ਕੇ ਦੇਖਿਆ, ਥਣਾਂ ਨੂੰ ਜੋ ਪਾਸ ਕੀਤਾ, ਐਵੇਂ ਕਹਿ ਦਈਏ ਦੋ ਡੰਗ ਚੋਈ ਆ, ਤਿੰਨ ਡੰਗ, ਕੋਈ ਦੋ ਡੰਗ ਨਹੀਂ ਚੋਈ, ਕੋਈ ਤਿੰਨ ਡੰਗ ਨਹੀਂ ਚੋਈ। ਠੀਕ ਆ, ਧਾਰਾਂ ਮਾਰ ਕੇ ਲੈ ਕੇ ਆਏ ਆ ਅਗਲੇ ਦੀ ਤਸੱਲੀ ਤੇ। ਉਹ ਤੋਂ ਭਰਾ ਤੋਂ ਆਪਾਂ ਅੱਗੇ ਵੀ ਮਾਲ ਲਿਆਉਣੇ ਆ। ਤੇ 15 ਲੀਟਰ ਬੋਲਾ ਬਈ ਵਹਿੜ ਦੇ ਥੱਲੇ। ਬਾਕੀ ਦੋਸਤੋ ਵਹਿੜ ਦੇ ਲੇਵੇ ਤੇ ਹਨਾ ਨਾੜਾਂ ਚੈੱਕ ਕਰੋ, ਬਰੀਕ ਬਰੀਕ ਵੇਨਸ ਕਿੰਨੀ ਆ। ਤੇ ਬਾਕੀ ਬੱਚੀ ਦੀ ਕੁਆਲਿਟੀ ਦੇਖੋ, ਗੁਲਾਬੀਪਣ ਕਿੰਨਾ ਬਈ। ਤੇ ਮਗਰ ਵੀ ਲੇਵੇ ਤੇ ਦੇਖੋ ਨਾੜਾਂ ਵੇਖ ਲਓ। ਨਾਲੇ ਦੋਸਤੋ ਦੁੱਧ ਕੱਢਿਆ ਵਾ, ਫਿਰ ਵੀ ਐ ਲੇਵਾ ਐ ਗੁੰਦਿਆ ਪਿਆ, ਕੰਪੈਕਟਰ ਜਿਹਨੂੰ ਕਹਿੰਦੇ ਆ। ਤੇ ਉਹ ਆ ਬਈ ਥਣਾਂ ਦਾ ਗੈਪ ਗੂਪ ਦੇਖ ਲਓ ਕਿੰਨਾ। ਬਾਕੀ ਬੱਚੀ ਦੇ ਲੇਵੇ 'ਚ ਢਿੱਲ ਬਹੁਤ ਆ ਬਈ, ਆਹ ਦੇਖ ਲਓ ਬੱਚੀ ਬਾਹਲਾ ਨਹੀਂ। ਆਹ ਵੇਖਿਓ ਬਈ ਲੇਵੇ ਦਾ ਮਾਸ ਕਿਵੇਂ ਖੜਦਾ, ਵੇਖੋ ਮਾੜਾ ਜਿਹਾ ਖਿੱਚ ਕੇ ਖੜਦਾ ਨਾ, ਆਹ ਵੇਖੋ ਬਈ। ਤੇ ਬਾਕੀ ਬੱਚੀ ਬਈ ਠੰਡੀ ਠੰਡੀ ਚੈੱਕ ਕਰ ਲਓ ਕਿੰਨੀ ਆ। ਤੇ ਚਾਰ ਹੀ ਥਣ ਆ ਬਈ, ਕੈਪ ਤੇ ਪੂਰਾ ਥਣ ਲੱਗਿਆ। ਤੇ ਬਾਕੀ ਠੰਡੀ ਸੀਲ ਵਹਿੜ ਬਹੁਤ ਆ ਬਈ। ਆਈਂ ਥਣਾਂ ਨੂੰ ਹੱਥ ਹੁੱਥ ਫੇਰਿਓ ਇੱਧਰ, ਬਾਕੀ ਨਾੜਾਂ ਇੱਧਰ ਵੀ ਚੈੱਕ ਕਰ ਲਓ, ਵੇਖੋ। ਲਓ ਬਈ ਵੇਖਿਓ, ਆਈਂ ਥਣਾਂ ਤੇ ਹੱਥ ਫੇਰੀ ਜਾਓ, ਐ ਨਹੀਂ ਬਈ ਛੜਾਈਆਂ ਮਾਰੀ ਜਾਊ। ਲਓ ਵੇਖੋ ਬਈ, ਠੰਡੀ ਸੀਲ ਦਾ ਤਾਂ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ। ਲੈ ਆਈਂ ਧਾਰ ਮਾਰ ਕੇ ਦਿਖਾ ਦਿੰਨੇ ਆਪਾਂ ਤੁਹਾਨੂੰ। ਲੈ ਬਈ ਲਓ ਜੀ, ਇੱਧਰਲੇ ਥਣ ਚ ਵੀ ਚੈੱਕ ਕਰਾ ਦਿੰਨੇ ਆ ਬਈ ਆਪਾਂ। ਲਓ ਬਈ ਕੋਈ ਨਿਆਣਾ ਨਹੀਂ, ਇਹ ਹੁੰਦੀ ਆ ਬਈ, ਵੇਖੋ ਥੱਲੇ ਕੱਢਦੀ ਰੇਤਾ।
ਲਓ ਬਈ, ਇੱਧਰਲੇ ਥਾਂ 'ਚੋਂ ਵੀ ਧਾਰ ਮਾਰ ਕੇ ਦਿਖਾ ਦਿੰਦੇ ਆਪਾਂ। ਠੰਡੇ ਪਸ਼ੂ ਦਾ ਬਈ ਆਹ ਸੁੱਖ ਹੁੰਦਾ, ਦੁੱਧ ਭਾਵੇਂ ਕਿਲੋ ਘੱਟ ਹੀ ਦੇ ਦੇ। ਲਓ ਬਈ, ਕਰੋ ਚੈੱਕ, ਥੱਲੇ ਕਰਦੀ ਨਾ ਮੂਹਰੇ, ਇਹਨੂੰ ਕਹਿੰਦੇ ਆ ਬਈ ਠੰਡੀ ਵੈੜ। ਆਏ ਨਹੀਂ ਬਈ ਉਧਰ ਨੂੰ ਬਾਜੂ ਕੋਈ ਨਿਆਣਾ ਨਹੀਂ, ਕੋਈ ਮੂਹਰੇ ਬੰਦਾ ਬੁੰਦਾ ਨਹੀਂ ਖੜਾ ਬਈ, ਐ ਮੂਹਰੋਂ ਬਈ ਨੱਕ ਫੜੀ ਖੜਾ ਹੋਊਗਾ। ਠੰਡੀ ਸੀਲ ਆ ਕਰਮ ਵਾਲੀ, ਨਿਆਣਾ ਪਾਉਣਾ ਹੋਇਆ ਪਾ ਲਿਓ, ਨਹੀਂ ਪਾਉਣਾ ਹੋਇਆ ਨਾ ਪਾਇਓ, ਤੁਹਾਡੀ ਮਰਜ਼ੀ ਆ। ਤੇ ਬਾਕੀ ਜਿਹੜੀ ਆਪਾਂ ਇਹਦੀ ਦੁੱਧ ਦੀ ਗੱਲ ਕਰੀਏ, ਦੁੱਧ ਬਾਹਲਾ ਨਹੀਂ ਆਪਾਂ ਕਹਿੰਦੇ, ਦੁੱਧ 20 ਤੋਂ 22 ਲੀਟਰ ਵੈੜ ਖੁੱਲਾ ਹੱਸ ਕੇ ਕੱਢੂਗੀ। ਬਾਕੀ ਹੁਣ ਆਪਾਂ ਤੁਹਾਨੂੰ ਇਹਦਾ ਤੋਰਾ ਤੂਰਾ ਚੈੱਕ ਕਰਾਉਣੇ ਆ ਵੈੜ ਦਾ, ਤੋਰ ਬਈ। ਬਾਕੀ ਬਈ ਕਰਮ ਵਾਲੀ ਨੇ ਬੱਚਾ ਬਹੁਤ ਚੰਗਾ ਦਿੱਤਾ ਜੀ, ਚਲੋ ਹੈਂ ਬੱਚਾ ਦੇਗੀ। ਤੇ ਬਾਕੀ ਬੱਚੀ ਤੁਸੀਂ ਆਪਦੀ ਕੁਆਲਿਟੀ ਚੈੱਕ ਕਰੋ ਬਈ ਕਿੰਨੀ ਆ। ਤੇ ਵੇਖੋ ਬਈ ਫੇਸ ਕੁਆਲਿਟੀ ਬੱਚੀ ਦੀ। ਤੇ ਇਧਰੋਂ ਥਣ ਥੁਣ ਚੈੱਕ ਕਰ ਲਓ ਬਈ, ਲੈ ਵੇਖੋ ਕਿਵੇਂ ਤੁਰਦੀ ਕਰਮ ਵਾਲੀ। ਤੋਰਾ ਚੈੱਕ ਕਰੋ ਦੋਸਤੋ ਪਹਿਲਾਂ, ਐ ਨਹੀਂ ਕੋਈ ਲੱਤਾਂ ਜੀਆਂ ਮੁੜੀ ਜਾਣਗੀਆਂ ਵੈੜ ਦੀਆਂ। ਬਾਕੀ ਤੁਹਾਨੂੰ ਇੱਧਰ ਵੀ ਲਿਆ ਕੇ ਚੈੱਕ ਕਰਾਉਣੇ ਆਪਾਂ ਤੋਰਾ। ਤੇ ਬਾਕੀ ਆਸਾ ਪਾਸਾ ਬਈ ਵੇਖ ਲਓ। ਲੈ ਚੱਲ ਬਈ ਉੱਧਰ। ਬਾਕੀ ਤੁਹਾਨੂੰ ਉੱਧਰ ਬਾਹਰ ਲਿਆ ਕੇ ਆਪਾਂ ਵੀਡੀਓ 'ਚ ਦਿਖਾਉਣੇ ਆ। ਥੋੜਾ ਜਿਹਾ ਅੰਦਰ ਹਨੇਰਾ ਪੈਂਦਾ, ਬਾਹਰ ਅੱਜ ਮਾਲ ਸੀ ਇੱਧਰ ਬੰਨਿਆ ਵਾ ਜਿਹੜਾ, ਤੇ ਬਾਹਰ ਤੁਹਾਨੂੰ ਤੋਰਾ ਚੈੱਕ ਕਰਾਉਣੇ ਵੈੜ ਦਾ। ਬਾਹਰ ਲੈ ਆ ਬਈ ਵਿਹੜੇ 'ਚ। ਬਾਕੀ ਦੋਸਤੋ ਮਗਰੋਂ ਪਿੱਠ ਪੁੜਾ ਚੈੱਕ ਕਰੋ ਬੱਚੀ ਦਾ ਬਈ, ਕਿੰਨੀ ਚੌੜੀ ਚੁੜੀ ਆ ਤਾਂ ਤੋਂ। ਬਾਕੀ ਤੁਸੀਂ ਬੱਚਾ ਦੇਖ ਸਕਦੇ ਆ, ਬੱਚੇ ਬਹੁਤ ਚੰਗੇ ਪਾਊ ਬੱਚੀ। ਦੇਖੋ ਬਈ। ਬਾਕੀ ਹੁਣ ਆਪਾਂ ਤੁਹਾਨੂੰ ਬਾਹਰ ਦਿਖਾਉਣੇ ਆ ਲਿਆ ਕੇ ਚਾਨਣੇ। ਥੋੜੇ ਨਾ ਬਈ ਬੱਚੀ ਦੇ ਚਿੱਚੜ ਲੱਗੇ ਸੀ, ਉਹਦੇ ਕਾਰਨ ਅਗਲਾ ਕਹਿੰਦਾ ਧੱਫੜ ਜੇ ਆ ਹਨਾ ਪਿੰਡੇ ਤੇ, ਇਹ ਉਹਦੇ ਕਾਰਨ ਹੀ ਆ ਬਈ ਧੱਫੜੀ ਜੀ। ਬਾਕੀ ਬੱਚੀ ਤੁਸੀਂ ਕੱਦ ਕੁੱਦ ਕੋਈ ਛੋਟੀ ਨਾ ਮੰਨੇ, ਚੰਗੀਆਂ ਵਹਿੜਾਂ ਚ ਆਉਂਦੀਆਂ ਵੱਡੀਆਂ 'ਚ। ਬਾਕੀ ਗੁਲਾਬੀਪਣ ਵੇਖੋ ਬਈ ਅੱਖਾਂ 'ਚ ਕਿੰਨਾ ਬੱਚੀ ਦੇ। ਦੇਖੋ ਬਈ, ਮੋੜ ਅੜੀ ਇੱਧਰ ਨੂੰ ਓਏ। ਲੋ ਬਈ ਵੇਖੋ ਗੁਲਾਬੀਪਣ। ਇਹ ਨਾ ਬਈ ਧਫੜੀ ਜੀ ਜਿਹੜੀ ਚਿੱਚੜਾਂ ਕਾਰਨ ਆ ਉਹ ਸੀ। ਇੱਕ ਨਾ ਮੋੜ ਲਿਆ ਇੱਧਰ, ਗੇੜਾ ਦਵਾ ਲੰਮਾ। ਬਾਕੀ ਥੋੜੀ ਬੱਚੇ ਦੀ ਕਾਹਲੀ ਕਰਦੀ ਆ ਵੈੜ, ਤਾਂਹੀਓ ਐਂ ਕਰਦੀ ਆ, ਇਹਨੂੰ ਐਂ ਬੱਚੇ ਕੋਲੇ ਜਾਵਾਂ ਮੈਂ। ਤੇ ਲੋ ਬਈ ਚੈੱਕ ਕਰੋ। ਹੁਣ ਜਿਹੜੀ ਬਈ ਵੈੜ ਦਾ ਰੰਗ ਆ, ਕੁਆਲਿਟੀ ਆ, ਇਹਨੂੰ ਚਾਹੇ ਆਪਾਂ ਕਹਿ ਦਈਏ ਵਰਲਡ ਵਾਈਡ ਦੇ ਗ੍ਰਿਫ ਦੀ ਆ ਹਨਾ ਫਲਾਨੇ ਦੀ, ਤੇ ਐਵੇਂ ਕਹਿੰਦਾ ਮੈਂ 30 ਲੀਟਰ ਦੁੱਧ ਦੇਊ। ਜੈਨੂਅਨ ਜੇ ਆਪਾਂ ਦੁੱਧ ਦੱਸਿਆ ਬਈ 20 ਤੋਂ 22 ਲੀਟਰ ਬੱਚੀ ਦੁੱਧ ਹੱਸ ਕੇ ਦੇਊਗੀ ਬਾਈ। ਬਾਕੀ ਲੇਵੇ ਦਾ ਸਾਈਜ਼ ਚੈੱਕ ਕਰੋ, ਵੇਖੋ ਬਾਈ ਪੱਟਾਂ 'ਚ ਫਸਿਆ ਪਿਆ ਲੇਵਾ। ਮੋੜ ਲਿਆ ਓਏ। ਤੇ ਬਾਕੀ ਵੈੜ ਬਾਈ ਠੰਡੀ ਸੀਲ ਜਿੰਨੀ ਕਹਿ ਦੋ ਉਨੀ। ਬਾਕੀ ਬੱਚੀ ਦਾ ਬਾਈ ਕੋਈ ਅੰਤ ਨਹੀਂ, ਐਵੇਂ ਆਪਾਂ ਕਹਿ ਦਈਏ ਜਿੰਨੀਆਂ ਗੱਲਾਂ ਕਰ ਲਈ ਓਨੀਆਂ ਥੋੜੀਆਂ ਬਾਈ। ਬਾਕੀ BCS check, ਰੋਕ ਬਾਈ। ਤੇ ਬਾਕੀ ਬੱਚੀ ਦਾ ਬਾਈ BCS check ਕਰੋ। ਤੇ ਬਾਕੀ ਵੈੜ ਦਾ ਕੱਦ ਕਾਠ ਚੈੱਕ ਕਰ ਲਓ, ਬਹੁਤ ਆ। ਐ ਛੋਟੀ ਨਹੀਂ ਵੈੜ, ਫਾਰਮ ਵਾਲੀ ਬੱਚੀ ਆ ਬਾਈ। ਜਿਹਨੇ ਫਾਰਮ 'ਚ ਲਿਆ ਕੇ ਛੱਡਣੀ ਆ, ਬੱਚੇ ਬੁੱਚੇ ਚੰਗੇ ਪਾਉਣੇ ਆ ਹਨਾ, ਉਹਦੇ ਲਈ ਜਮਾਂ ਇੱਕਦਮ ਬੈਸਟ ਆਪਸ਼ਨ ਆ ਬਾਈ। ਵੇਖੋ ਬਾਈ ਵੈੜ ਦਾ ਲੇਵਾ। ਐ ਨਹੀਂ ਬਾਈ ਤੜਕੇ ਦੁੱਧ ਛੱਡਤਾ ਬਈ ਚੋਈ ਨਾ ਹੋਵੇ ਹਨਾ, ਜੇ ਉਹ ਕੰਮ ਕੀਤਾ ਹੋਵੇ ਯਾਰ ਆਪਾਂ ਧੰਦਾ ਹੀ ਛੱਡ ਦਾਂਗੇ।
ਦੇਖੋ ਬਈ ਬਾਕੀ ਚੱਲ ਬੱਚੇ ਕੋਲੇ ਲੈ ਚੱਲ ਬਈ, ਇਧਰੋਂ ਫੇਸ ਮਾੜਾ ਚੈੱਕ ਕਰਾਈ। ਦੇਖੋ ਬਈ, ਲੈ ਆ ਲੈ ਆ। ਦੇਖੋ ਬਈ ਕੁਆਲਿਟੀ, ਬਾਕੀ ਤਾਂ ਤੋਂ ਚੌੜੀ ਚੂੜੀ ਦੇਖੋ ਬਈ ਵੈੜ ਕਿੰਨੀ ਐ ਮੱਲਾਂ ਵਾਂਗੂ ਤੁਰਦੀ ਆ ਬਈ। ਬਾਕੀ ਬਈ ਮੇਨ ਗੱਲ, ਵੈੜ ਬੱਚਾ ਬੱਚੇ ਬਹੁਤ ਚੰਗੇ ਪਾਇਆ ਕਰੂਗੀ। ਜਿਹੋ ਜਿਹਾ ਸੀਮਨ ਲਵਾ ਲਓਗੇ ਉਹੋ ਜਿਹਾ ਹੀ ਬੱਚਾ ਦੇ ਦੂ। ਆਹ ਹੁਣ ਬੰਦੇ ਨੇ ਹਨਾ ਵੇਖੋ ਬੱਚੇ ਦਾ ਟੀਕਾ ਭਰਾਇਆ, ਇਹ ਸਨੋਮੈਨ ਦਾ ਬੱਚਾ ਬਈ, ਚਾਹੇ ਕੋਈ ਇਹਦਾ DNA ਵੀ ਕਰਾ ਸਕਦਾ, ਬੰਦੇ ਨੇ ਦੱਸਿਆ ਸੀ, ਪਰ ਕਰਮਾਂ ਵਾਲੀ ਬੱਚਾ ਦੇ ਗਈ ਬਈ। ਕੁਆਲਿਟੀ ਕੂਲਟੀ ਬੱਚੇ ਦੀ ਵੀ ਬਹੁਤ ਆ, ਆਪਦੇ ਤੇ ਹੀ ਲੈ ਕੇ ਆਂਦੀ ਹੈ। ਜਿਹੋ ਜਿਹਾ ਟੀਕਾ ਭਰਾਉਂਗੇ ਜੇ ਚੰਗਾ ਹਨਾ ਬਈ, ਗਾਂਹ ਨੂੰ ਅਗਲੇ ਸੂਏ ਜਿਹੜਾ ਬੰਦਾ ਚੰਗਾ ਬਰੀਡ ਤੇ ਕੰਮ ਕਰਨਾ ਜਿਹਨੇ, ਉਹਦੇ ਲਈ ਜਮਾਂ ਓਕੇ ਦੀ ਰਿਪੋਰਟ ਆ ਬਈ। ਧੰਨਵਾਦ ਦੋਸਤੋ, ਹੁਣ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤੇ ਮੇਰਾ ਫੋਨ ਨੰਬਰ ਹੈਗਾ 98729 57848, ਤੇ ਆਪਣੇ ਚੈਨਲ ਨੂੰ ਬਈ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ ਜੀ। ਧੰਨਵਾਦ ਸਾਰੇ ਜਾਣਿਆਂ ਦਾ, ਜਲਦੀ ਮਿਲਦੇ ਆ ਕੋਈ ਹੋਰ ਨਵੀਂ ਵੀਡੀਓ ਦੇ ਨਾਲ।